ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਸੁਆਮੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦੀਨ ਦੁਨੀ ਦੇ ਮਾਲਕ, ਸ਼ਹੀਦ ਫੌਜਾਂ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਧੰਨ ਭਾਈ ਮਣੀ ਸਿੰਘ ਸਾਹਿਬ ਜੀ, ਧੰਨ ਬਾਬਾ ਬੰਦਾ ਸਿੰਘ ਸਾਹਿਬ ਜੀ ਬਹਾਦਰ। ਖਾਲਸਾ ਜੀ, ਇਹ ਮਹਾਨ ਸ਼ਖਸੀਅਤਾਂ ਹੋਈਆਂ ਨੇ ਜਿਨ੍ਹਾਂ ਨੇ ਖਾਲਸੇ ਪੰਥ ਵਾਸਤੇ ਆਪਣਾ ਆਪਾ ਵਾਰਿਆ ਤੇ ਪੰਥ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਗਏ। ਇਹੋ ਜਿਹੇ ਮਹਾਨ ਸੂਰਮਿਆਂ ਨੂੰ ਸਦਾ ਨਮਸਕਾਰ ਹੈ। ਐਸੇ ਸਤਿਗੁਰੂ ਜੀ ਦੇ ਲਾਡਲੇ ਪਿਆਰੇ ਗੁਰਸਿੱਖ ਪਿਆਰੇ ਹੋਏ ਜਿਨ੍ਹਾਂ ਨੇ ਖਾਲਸਾ ਜੀ ਬੋਟੀ ਬੋਟੀ ਸਰੀਰ ਦੀ ਕਰਵਾ ਲਈ, ਪਰ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਨਹੀਂ ਮੋੜਿਆ। ਸੋ ਮਹਾਰਾਜ ਦਾ ਹੁਕਮ ਮੰਨ ਕੇ ਆਪਣੇ ਆਪੇ ਨੂੰ ਵਾਰਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਦੇ ਕੱਲੇ ਕੱਲੇ ਬੋਲ ਤੇ ਪਹਿਰਾ ਦਿੱਤਾ ਹੈ। ਧੰਨ ਕਲਗੀਧਰ ਸੁਆਮੀ ਨਾਲ ਅਥਾਹ ਪਿਆਰ ਕੀਤਾ ਹੈ। ਸੋ ਖਾਲਸਾ ਜੀ, ਉਹਨਾਂ ਸ਼ਹੀਦਾਂ ਦੇ ਵਿੱਚ ਸਤਿਗੁਰੂ ਜੀ ਦਾ ਵਾਸਾ ਹੈ, ਉਹਨਾਂ ਗੁਰਸਿੱਖਾਂ ਦੇ ਅੰਦਰ ਸਤਿਗੁਰੂ ਜੀ ਦਾ ਵਾਸਾ ਹੈ ਜਿਹੜੇ ਸਤਿਗੁਰੂ ਜੀ ਦੇ ਹੁਕਮ ਮੰਨਦੇ ਹਨ। ਸਤਿਗੁਰੂ ਜੀ ਦਾ ਹੁਕਮ ਮੰਨਣ ਨਾਲ ਖਾਲਸਾ ਜੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰੂ ਵਾਹਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਕਿਉਂਕਿ ਜਿਹੜਾ ਜੀਵ ਆਪਣੇ ਗੁਰੂ ਦਾ ਹੁਕਮ ਮੰਨਦਾ ਹੈ ਖਾਲਸਾ ਜੀ, ਉਹ ਕਦੇ ਵੀ ਡੁੱਬਦਾ ਨਹੀਂ, ਕਿਉਂਕਿ ਗੁਰੂ ਸ੍ਰੇਸ਼ਟ ਹੋਇਆ ਕਰਦਾ ਹੈ, ਗੁਰੂ ਸ਼੍ਰੋਮਣੀ ਹੋਇਆ ਕਰਦਾ ਹੈ, ਗੁਰੂ ਸਮਰੱਥ ਹੋਇਆ ਕਰਦਾ ਹੈ। ਗੁਰੂ ਨੂੰ ਹਰ ਰਾਹ, ਹਰ ਰਸਤਾ ਪਤਾ ਹੁੰਦਾ ਹੈ, ਉਹ ਰਸਤੇ ਦੇ ਪਿੱਛੇ ਜਿੱਤ ਹੈ ਕਿ ਹਾਰ ਹੈ, ਉਹ ਸਭ ਪਤਾ ਹੁੰਦਾ ਹੈ। ਸੋ ਖਾਲਸਾ ਜੀ, ਆਪਣੇ ਗੁਰੂ ਦੇ ਹੁਕਮ ਨੂੰ ਕਦੇ ਨਾ ਮੋੜਿਆ ਕਰੀਏ, ਕਿਉਂਕਿ ਗੁਰੂ ਸਾਡਾ ਸਦਾ ਭਲਾ ਚਾਹੁੰਦਾ ਹੈ। ਜੋ ਸਾਡੇ ਵਾਸਤੇ ਵਸਤੂ ਚੰਗੀ ਹੈ, ਗੁਰੂ ਸਾਨੂੰ ਲੈ ਕੇ ਦਿੰਦਾ ਹੈ। ਜੋ ਸਾਡੇ ਵਾਸਤੇ ਚੀਜ਼ ਨਹੀਂ ਹੈ, ਗੁਰੂ ਸਾਨੂੰ ਨਹੀਂ ਦਿੰਦਾ। ਸੋ ਇਸ ਕਰਕੇ ਕਦੇ ਵੀ ਆਪਣੇ ਗੁਰੂ ਮਹਾਰਾਜ ਨਾਲ ਰੋਸ ਨਾ ਕਰੀਏ, ਕਿਉਂਕਿ ਸਤਿਗੁਰੂ ਜੀ ਸਮਰੱਥ ਹਨ। ਸਤਿਗੁਰ ਸੱਚੇ ਪਾਤਸ਼ਾਹ ਅੱਗੋਂ ਇਹੋ ਹੀ ਅਰਦਾਸ ਕਰੀਏ ਕਿ ਮਹਾਰਾਜ ਅਸੀਂ ਡੋਲੀਏ ਨਾ, ਸਤਿਗੁਰੂ ਜੀ ਅਸੀਂ ਡਿੱਗੀਏ ਨਾ। ਮਹਾਰਾਜ ਤੁਸੀਂ ਦਾਤੇ ਹੋ, ਤੁਸੀਂ ਕਿਰਪਾ ਕਰਨ ਵਾਲੇ ਹੋ, ਤੁਸੀਂ ਸਭ ਕੁਝ ਦੇਣ ਵਾਲੇ ਹੋ। ਮਹਾਰਾਜ ਮਿਹਰਾਂ ਕਰੋ, ਸਾਡਾ ਚਿੱਤ ਮਹਾਰਾਜ ਤੁਹਾਡੇ ਵਿੱਚ ਜੁੜ ਜਾਵੇ। ਐਸੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕੋਲੋਂ ਮੰਗ ਕਰਨੀ ਚਾਹੀਦੀ ਹੈ ਖਾਲਸਾ ਜੀ, ਕਿਉਂਕਿ ਸਤਿਗੁਰੂ ਮਹਾਰਾਜ ਕੋਲੋਂ ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਕੁਝ ਮੰਗਦੇ ਹਾਂ ਤੇ ਪ੍ਰਾਪਤ ਹੁੰਦਾ ਹੈ। ਸੋ ਜਿਹੜੇ ਪ੍ਰਸ਼ਨ ਨੇ ਸੰਗਤ ਦੇ ਖਾਲਸਾ ਜੀ, ਆਪਾਂ ਰੋਜ਼ ਵਿਚਾਰ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਜੋ ਮਹਾਰਾਜ ਜੀਆਂ ਨੇ ਮੱਤ ਬਖਸ਼ੀ ਹੈ। ਜਿਹੜਾ ਅੱਜ ਦਾ ਸਵਾਲ ਹੈ ਕਿ ਕੇਸ ਭਾਈ ਕਿਉਂ ਜ਼ਰੂਰੀ ਹਨ? ਸੰਗਤ ਨੇ ਪੁੱਛਣਾ ਕੀਤਾ ਵੀ ਕੇਸ ਕਿਉਂ ਜ਼ਰੂਰੀ ਨੇ। ਸੋ ਖਾਲਸਾ ਜੀ, ਕੇਸ ਕਿਉਂ ਜ਼ਰੂਰੀ ਨੇ? ਕੇਸ ਦਾ ਮਤਲਬ ਜਿਹੜੇ ਆਪਣੇ ਸਿਰ ਦੇ ਕੇਸ, ਮੁੱਖ ਤੇ ਦਾੜ੍ਹਾ ਜਾਂ ਸਰੀਰ ਤੇ ਜਿਹੜੇ ਵੀ ਰੋਮ ਆਉਂਦੇ ਨੇ, ਇਹਨਾਂ ਦੀ ਕੀ ਲੋੜ ਹੈ? ਵੀ ਬਾਕੀ ਜਿੱਦਾਂ ਮੁਸਲਮਾਨਾਂ ਦੇ ਧਰਮਾਂ ਦੇ ਵਿੱਚ ਵੀ ਇਹ ਮੁੱਛਾਂ ਕੱਟ ਲੈਂਦੇ ਨੇ, ਬਗਲਾਂ ਵਿੱਚੋਂ ਕੇਸ ਕੱਟਦੇ ਨੇ। ਸੋ ਇਸੇ ਪ੍ਰਕਾਰ ਸਿਰ ਵੀ ਉਹਨਾਂ ਦਾ ਗੰਜਾ ਹੁੰਦਾ ਤੇ ਹਿੰਦੂਆਂ ਦੇ ਵਿੱਚ ਵੀ ਉਹ ਖਾਲਸਾ ਜੀ ਬੋਦੀ ਬਣਾ ਲੈਂਦੇ ਨੇ, ਕੇਸ ਕੱਟਦੇ ਨੇ।
ਬਹੁਤ ਘੱਟ ਨੇ ਜਿਨ੍ਹਾਂ ਦੇ ਮੂੰਹ ਤੇ ਦਾੜ੍ਹਾ ਹੁੰਦਾ ਹੈ। ਤੇ ਇਹ ਕੇਸ ਸਿੱਖ ਧਰਮ ਵਿੱਚ ਕਿਉਂ ਜ਼ਰੂਰੀ ਹੈ, ਇਹ ਕਾਹਦੇ ਵਾਸਤੇ ਜ਼ਰੂਰੀ ਹੈ, ਇਹਦਾ ਕੀ ਫਾਇਦਾ? ਜਿੱਦਾਂ ਕਈ ਵਾਰੀ ਖਾਲਸਾ ਜੀ ਇੱਕ ਬੰਦੇ ਕੋਲੋਂ ਸੁਣਿਆ ਸੀ, ਉਹ ਕਹਿੰਦਾ ਸੀ ਵੀ ਵਾਲਾਂ ਨੂੰ ਕਿਹੜੇ ਡੱਡੇ ਲੱਗਣੇ, ਭਾਵ ਕਿ ਇਹਦਾ ਕਿਹੜਾ ਕੋਈ ਫਾਇਦਾ, ਵੀ ਕੇਸ ਤੇ ਐਵੇਂ ਹੀ ਆਉਂਦੇ ਸਿਰ ਤੇ, ਇਹਦਾ ਕੋਈ ਲਾਹਾ ਨਹੀਂ। ਨਹੀਂ ਖਾਲਸਾ ਜੀ, ਸਤਿਗੁਰੂ ਕਲਗੀਧਰ ਸਵਾਮੀ ਜੀ ਮਹਾਰਾਜ ਜੀਆਂ ਨੂੰ ਪੁੱਛਣਾ ਕਰੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਪੁੱਛਣਾ ਕਰੋ। ਇਹ ਜਿਹੜਾ ਪਰਮੇਸ਼ਰ ਹੈ ਅਕਾਲ ਪੁਰਖ ਵਾਹਿਗੁਰੂ, ਜਿਹਨੂੰ ਸਾਰੀ ਸ੍ਰਿਸ਼ਟੀ ਸੇਵਦੀ ਹੈ, ਜਿਹਦੇ ਇੱਕ ਹੁਕਮ ਤੇ ਇੱਕ ਸ਼ਬਦ ਤੇ ਇੱਕ ਬੋਲ ਤੇ ਸਾਰੀ ਸ੍ਰਿਸ਼ਟੀ ਪੈਦਾ ਹੋ ਗਈ, ਖੰਡ ਬ੍ਰਹਮੰਡ ਪੈਦਾ ਹੋ ਗਏ, ਉਹ ਵਾਹਿਗੁਰੂ ਜਿਹੜਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਖੁਦ ਕੇਸਾਧਾਰੀ ਹੈ। ਉਹਦਾ ਪ੍ਰਮਾਣ ਬਾਣੀ ਵਿੱਚ ਮਿਲਦਾ ਹੈ। ਜਿਵੇਂ ਇੱਕ ਸ਼ਬਦ ਆਉਂਦਾ ਹੈ ਬਾਬਾ ਜੀ, ਬਾਬਾ ਕਬੀਰ ਸਾਹਿਬ ਜੀ ਦਾ, ਉਹ ਕਹਿੰਦੇ ਨੇ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੈ ਸੁਣੈ ਪੁਕਾਰ। ਕੇਸੋ ਕੇਸੋ ਮਤਲਬ ਕੇਸੋ ਦਾ ਮਤਲਬ ਕੀ ਆ? ਲੰਬੇ ਕੇਸਾਂ ਵਾਲਾ ਕੇਸਵ। ਮਹਾਰਾਜ ਦਾ ਬੋਲ, ਮਹਾਰਾਜ ਦੀ ਬਾਣੀ ਵਿੱਚ ਕੇਸਵਾ ਸ਼ਬਦ ਬੜੀ ਵਾਰ ਆਇਆ। ਉਹ ਅਕਾਲ ਪੁਰਖ ਵਾਹਿਗੁਰੂ ਵਾਸਤੇ ਆਇਆ ਕਿ ਉਹ ਲੰਮੇ ਕੇਸਾਂ ਵਾਲਾ ਹੈ, ਉਹਦੇ ਸੀਸ ਤੇ ਸੋਹਣੇ ਕੇਸ ਨੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਣੀ ਵਿੱਚ ਵੀ ਉਹਦਾ ਰੂਪ ਅਕਾਲ ਪੁਰਖ ਜੀਆਂ ਦਾ ਦਰਸਾਉਣਾ ਕੀਤਾ ਹੈ। ਕਹਿੰਦੇ ਉਹਨੂੰ ਸਦਾ ਕੇਸੋ ਕੇਸੋ ਕਹਿ ਕੇ ਅੰਮ੍ਰਿਤ ਵੇਲੇ ਪੁਕਾਰਦੇ ਰਹੀਏ, ਉਹਨੂੰ ਯਾਦ ਕਰਦੇ ਰਹੀਏ। ਰਾਤ ਦਿਵਸ ਕੇ ਕੂਕਣੇ, ਉਹਨੂੰ ਰਾਤ ਦਿਨ ਯਾਦ ਕਰਦੇ ਰਹੀਏ। ਕਬਹੂ ਕੈ ਸੁਣਿਆ ਪੁਕਾਰ, ਕਦੇ ਤੇ ਵਾਹਿਗੁਰੂ ਸਾਡੀ ਪੁਕਾਰ ਸੁਣੇਗਾ। ਸੋ ਖਾਲਸਾ ਜੀ, ਕੇਸ ਕਿਉਂ ਜ਼ਰੂਰੀ ਨੇ? ਜਿਸ ਵੇਲੇ ਬੱਚਾ ਜੰਮਦਾ, ਬੱਚਾ ਜੰਮੇ ਜਿਸ ਵੇਲੇ, ਉਹ ਫਿਰ ਹੌਲੀ ਹੌਲੀ ਵੱਡਾ ਹੁੰਦਾ, ਫਿਰ ਹੌਲੀ ਹੌਲੀ ਉਹ ਜਿੱਦਾਂ ਜਿੱਦਾਂ ਵੱਧਦਾ ਉਵੇਂ ਉਹਦੇ ਕੇਸ ਵੱਧਦੇ ਨੇ। ਸੋ ਜਦੋਂ ਆਪਾਂ ਉਹਨੂੰ ਕੱਟ ਦਿੰਦੇ ਹਾਂ ਖਾਲਸਾ ਜੀ, ਉਹ ਫਿਰ ਆਉਂਦੇ ਨੇ, ਆਪਾਂ ਫਿਰ ਕੱਟਦੇ ਹਾਂ, ਉਹ ਫਿਰ ਆਉਂਦੇ ਨੇ, ਫਿਰ ਕੱਟਦੇ ਹਾਂ ਤੇ ਫਿਰ ਆਉਂਦੇ ਨੇ। ਕਦੇ ਕੋਈ ਬੰਦਾ ਨਾ ਜਦੋਂ ਕੋਈ ਜਿਹਦਾ ਕੋਈ ਭਾਈ ਇਹੋ ਜਿਹਾ ਭੁਜੰਗੀ ਆ ਜਿਹਦੇ ਕੇਸ ਉਹ ਕਟਾਉਂਦੇ ਨੇ ਮੁੰਡੇ ਦੇ, ਉਹ ਕੇਸ ਨੂੰ ਤੁਸੀਂ ਇਕੱਠੇ ਕਰਕੇ ਰੱਖਣ ਲੱਗ ਪਓ। ਜਿੱਦਾਂ ਤੁਸੀਂ ਅੱਜ ਨਾਈ ਕੋਲੋਂ ਕਟਾਏ ਤੇ ਉਹ ਕੇਸ ਨੂੰ ਘਰ ਲੈ ਆਓ, ਜਦੋਂ ਫਿਰ ਕਟਾਓ ਉਹਨੂੰ ਵੀ ਲੈ ਆਓ। ਇੱਦਾਂ ਖਾਲਸਾ ਜੀ ਜਿੰਨਾ ਚਿਰ ਕਟਾਉਂਦੇ ਰਹੋਗੇ, ਉਹ ਕੇਸ ਇਕੱਠੇ ਕਰਕੇ ਲਈ ਆਓ ਤੇ ਘਰੇ ਆ ਕੇ ਉਹ ਕੇਸ ਨੂੰ ਜੋੜ ਲਿਓ। ਉਹ ਮੇਰੇ ਹਿਸਾਬ ਨਾਲ ਵੀ ਜਿੰਨਾ ਜ਼ਿੰਦਗੀ ਦੇ ਵਿੱਚ ਬੰਦਾ ਕੇਸ ਕਟਾਉਂਦਾ, ਉਹ ਕਿਲੋਮੀਟਰ ਤੱਕ ਤੇ ਆਰਾਮ ਨਾਲ ਚੱਲ ਜਾਣਗੇ। ਇੰਨੇ ਇੰਨੇ ਕੇਸ ਜਿਹੜੇ ਉਹਨੂੰ ਜੋੜਦੇ ਜਾਈਏ ਨਾ ਜੇ ਆਪਾਂ ਕੱਟਿਆਂ ਨੂੰ, ਤੇ ਕਿਲੋਮੀਟਰ ਦੇ ਕਰੀਬ ਉਹਦੀ ਲੰਬਾਈ ਹੋ ਜਾਏਗੀ। ਪਰ ਖਾਲਸਾ ਜੀ, ਜੇ ਆਪਾਂ ਕੇਸਾਂ ਨੂੰ ਨਾ ਕਟਾਈਏ ਤੇ ਇਹ ਆਪਣੀ ਸੀਮਿਤ ਜਗ੍ਹਾ ਤੇ ਜਾ ਕੇ ਰੁਕ ਜਾਂਦੇ ਨੇ। ਜਿੱਥੇ ਕਿ ਇਹਨਾਂ ਨੇ ਪਹੁੰਚਣਾ ਹੁੰਦਾ, ਜਿੰਨੀ ਕਿ ਇਹਨਾਂ ਦੀ ਲੰਬਾਈ ਹੁੰਦੀ, ਉੱਥੇ ਜਾ ਕੇ ਸੀਮਿਤ ਹੋ ਕੇ ਰੁਕ ਜਾਂਦੇ ਜਦੋਂ ਕਟਾਉਣਾ ਬੰਦ ਕਰ ਦਿੰਦੇ ਆ। ਪਰ ਜਿਸ ਵੇਲੇ ਅਸੀਂ ਕਟਾਉਂਦੇ ਰਹਿੰਦੇ ਹਾਂ, ਇਹ ਰੁਕਦੇ ਨਹੀਂ। ਕਦੇ ਇੱਦਾਂ ਹੋਇਆ ਕਿ ਇੱਕ ਬੰਦੇ ਨੇ ਨਾਈ ਕੋਲੋਂ ਕੇਸ ਕਟਾਏ, ਅਗਲੇ ਮਹੀਨੇ ਉਹਨੂੰ ਆਏ ਕੇਸ ਹੀ ਨਹੀਂ ਵਧੇ ਉਹਦੇ, ਉੱਥੇ ਹੀ ਰਹਿ ਗਏ? ਇੱਦਾਂ ਹੋਇਆ ਕਦੇ? ਨਹੀਂ ਭਾਈ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪਹਿਲਾ ਹੁਕਮ ਹੀ ਇਹ ਹੈ ਕੇਸਾਧਾਰੀ ਹੋਣਾ। ਕੇਸਾਧਾਰੀ ਹੋਣ ਨਾਲ ਖਾਲਸਾ ਜੀ, ਜੇ ਤੁਸੀਂ ਵਿਗਿਆਨਕ ਦੇ ਤੌਰ ਤੇ ਸੋਚ ਲਓ, ਸਾਇੰਸ ਦੇ ਤੌਰ ਤੇ, ਤੇ ਜਿਹੜਾ ਕੇਸ ਹੈ ਨਾ ਸਿਰ ਦੇ ਕੇਸ, ਖਾਲਸਾ ਜੀ, ਇਹ ਕਈ ਪ੍ਰਕਾਰ ਸਾਡੇ ਸਰੀਰ ਦੇ ਵਿੱਚ ਕਾਰਜ ਕਰਦੇ ਨੇ, ਕਈ ਪ੍ਰਕਾਰ ਦੀ ਖੇਡ ਇਹ ਕਰਦੇ ਨੇ। ਜਿਹੜੀ ਸਾਡੇ ਸਰੀਰ ਦੀ ਗਰਮੀ ਹੁੰਦੀ ਹੈ, ਉਹਨੂੰ ਵੀ ਖਾਲਸਾ ਜੀ ਇਹ ਪਰੇ ਕਰਦੇ, ਉਹ ਤੋਂ ਸਾਨੂੰ ਰਹਿਤ ਕਰਦੇ, ਕਿਉਂਕਿ ਸਾਡਾ ਸਰੀਰ ਆ ਜਿਹੜਾ ਲਗਾਤਾਰ ਕੰਮ ਕਰਦਾ ਹੈ, ਲਗਾਤਾਰ, ਚਾਹੇ ਕੋਈ ਬੰਦਾ ਹੱਥਾਂ ਨਾਲ ਕੰਮ ਕਰਦਾ ਹੋਵੇ, ਚਾਹੇ ਨਾ ਕਰਦਾ ਹੋਵੇ, ਚਾਹੇ ਸੁੱਤਾ ਹੋਵੇ, ਜਾਗਦਾ ਹੋਵੇ, ਇਹ ਹਰ ਪ੍ਰਕਾਰ ਇਹ ਸਾਡਾ ਜਿਹੜਾ ਸਿਰ ਹੈ ਖਾਲਸਾ ਜੀ ਕਾਰਜ ਕਰਦਾ। ਸਾਡੇ ਸਰੀਰ ਦੀ ਜਿਹੜੀ ਐਨਰਜੀ ਹੁੰਦੀ ਹੈ, ਜਿਹੜੀ ਆਤਮਿਕ ਐਨਰਜੀ ਜਿਹਨੂੰ ਆਪਾਂ ਕਹਿੰਦੇ ਆ ਖਾਲਸਾ ਜੀ, ਉਹ ਕੇਸਾਂ ਰਾਹੀਂ ਬਾਹਰ ਜਾਂਦੀ ਹੈ। ਇਸੇ ਕਰਕੇ ਕਲਗੀਧਰ ਸਵਾਮੀ ਜੀ ਨੇ ਸਾਨੂੰ ਬਚਨ ਕੀਤਾ ਵੀ ਕੇਸ ਜਿਹੜੇ ਢੱਕ ਕੇ ਰੱਖਣੇ, ਕਦੇ ਨੰਗੇ ਨਹੀਂ ਰੱਖਣੇ। ਫਿਰ ਜੂੜਾ ਕਰਨਾ ਖਾਲਸਾ ਜੀ, ਗੰਢ ਮਾਰਨੀ। ਜਿਹੜੇ ਪੁਰਾਤਨ ਸਾਧੂ ਰਿਸ਼ੀ ਮੁਨੀ ਹੋਏ ਨੇ, ਉਹ ਕੀ ਕਰਿਆ ਕਰਦੇ ਸੀ? ਉਹ ਵੀ ਕੇਸਾਧਾਰੀ ਸਨ। ਸਾਰੇ ਭਗਤ ਕੇਸਾਧਾਰੀ ਹੋਏ ਨੇ, ਭਗਵਾਨ ਕ੍ਰਿਸ਼ਨ ਜੀ ਕੇਸਾਧਾਰੀ ਨੇ। ਸੋ ਖਾਲਸਾ ਜੀ, ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਇੱਕ ਫੋਟੋ ਆਮ ਕਰਕੇ ਪ੍ਰਚਲਿਤ ਹੈ ਕਿ ਉਹਨਾਂ ਦੇ ਮੁੱਖ ਤੇ ਦਾੜ੍ਹੀ ਨਹੀਂ, ਪਰ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਮੁੱਖ ਤੇ ਦਾੜਾ ਪ੍ਰਕਾਸ਼ ਸੀਗਾ। ਸੋ ਇਹ ਉਹ ਜਿਹੜੀਆਂ ਪੁਰਾਣੀਆਂ ਬਚਪਨ, ਕਿਉਂਕਿ ਉਹਨਾਂ ਦੀ ਉਮਰ ਬਹੁਤ ਲੰਮੀ ਹੋਈ ਹੈ ਤੇ ਉਹ ਪਹਿਲਾਂ ਪਹਿਲਾਂ ਉਹਨਾਂ ਦੇ ਦਾੜ੍ਹੀ ਨਹੀਂ ਆਈ, ਉਹੀ ਪ੍ਰਚਲਿਤ ਕਰਤੀ ਵੀ ਉਹ ਦਾੜਾ ਹੀ ਨਹੀਂ ਉਹਨਾਂ ਦੇ ਮੁੱਖ ਤੇ ਆਇਆ। ਐਵੇਂ ਨਹੀਂ, ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਦਾੜਾ ਪ੍ਰਕਾਸ਼ ਸੀ, ਬਹੁਤ ਵੱਡਾ ਦਾੜਾ ਸੀ। ਜਿਸ ਵੇਲੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਿਲੇ ਸਨ, ਸਤਿਗੁਰੂ ਜੀ ਦੇ ਬੋਲ ਸੁਣ ਕੇ ਫਿਰ ਉਸ ਦਿਨ ਤੋਂ ਸਤਿਗੁਰੂ ਜੀ ਦੀ ਰਹਿਮਤ ਕਿਰਪਾ ਸਦਕਾ ਬਾਬਾ ਜੀ ਦੇ ਅੰਦਰ ਉਹ ਖੇਡ ਵਰਤੀ ਸੀ ਤੇ ਬਾਬਾ ਜੀ ਹੁਣਾਂ ਨੇ ਫਿਰ ਉਸ ਦਿਨ ਤੋਂ ਖਾਲਸਾ ਜੀ ਦਾੜੇ ਨੂੰ ਜਿਹੜਾ ਰੋਕਣਾ ਬੰਦ ਕਰ ਦਿੱਤਾ ਸੀ, ਨਹੀਂ ਤੇ ਉਹ ਆਪਣੇ ਬਲ ਨਾਲ ਰੋਕ ਲੈਂਦੇ ਸੀ, ਆਉਂਦਾ ਨਹੀਂ ਸੀ ਮੁੱਖ ਤੇ। ਸੋ ਉਸ ਤੋਂ ਬਾਅਦ ਬਾਬਾ ਜੀ ਦੇ ਮੁੱਖ ਤੇ ਦਾੜਾ ਆ ਗਿਆ ਸੀ। ਕਈ ਇਹੋ ਜਿਹੀਆਂ ਉਹਨਾਂ ਦੇ ਚਿੱਤਰ ਵੀ ਪ੍ਰਚਲਿਤ ਨੇ ਜਿੱਥੇ ਦਾੜਾ ਆ ਉਹਨਾਂ ਦਾ ਬਹੁਤ ਵੱਡਾ। ਸੋ ਖਾਲਸਾ ਜੀ, ਇੱਥੋਂ ਤੱਕ ਕਿ ਈਸਾਈਆਂ ਦੇ ਜਿਹੜੇ ਪੈਗੰਬਰ ਨੇ, ਜਿਹੜੇ ਯਿਸੂ ਮਸੀਹ ਜੀ ਨੇ, ਉਹ ਵੀ ਦਾੜੇ ਵਾਲੇ ਨੇ, ਕੇਸਾਂ ਵਾਲੇ ਨੇ। ਸੋ ਹਰ ਪ੍ਰਕਾਰ ਮੁਹੰਮਦ ਸਾਹਿਬ ਜਿਹੜੇ, ਉਹ ਵੀ ਕੇਸਾਧਾਰੀ। ਹਰ ਇੱਕ ਦੇਵੀ ਦੇਵਤਾ, ਪੀਰ ਪੈਗੰਬਰ ਜਿਹੜਾ ਕੇਸਾਧਾਰੀ ਹੋਇਆ। ਸਾਡੇ ਲੋਕਾਂ ਨੂੰ ਖਾਲਸਾ ਜੀ ਇਹ ਸਮਝ ਨਹੀਂ ਆਉਂਦੀ। ਕੇਸ ਰੱਖਣੇ ਗੁਰੂ ਕੀ ਮੋਹਰ ਹੈ, ਇਹ ਗੁਰੂ ਸਾਹਿਬ ਦੀ ਮੋਹਰ ਹੈ। ਜਿਹਦੇ ਕੋਲੇ ਕਲਗੀਧਰ ਪਾਤਸ਼ਾਹ ਦੀ ਮੋਹਰ ਹੈ, ਉਹ ਰਾਜਾ ਹੈ ਧਰਤੀ ਦੇ ਉੱਤੇ। ਸੋ ਖਾਲਸਾ ਜੀ, ਫਿਰ ਜਿਸ ਵੇਲੇ ਬੱਚਾ ਜੰਮੇ ਤੇ ਉਹਦੇ ਕੇਸ ਨਾ ਕਟਾਏ ਜਾਣ, ਉਹ ਉਵੇਂ ਦਾ ਉਵੇਂ ਰਵੇ ਤੇ ਉਹ ਸਰਦਾਰ ਪੈਦਾ ਹੁੰਦਾ, ਚਾਹੇ ਉਹ ਮੁਸਲਮਾਨਾਂ ਦੇ ਘਰ ਪੈਦਾ ਹੋ ਜਾਵੇ, ਚਾਹੇ ਹਿੰਦੂਆਂ ਦੇ, ਚਾਹੇ ਈਸਾਈਆਂ ਦੇ, ਕਿਸੇ ਵੀ ਧਰਮ ਵਿੱਚ ਉਹ ਪੈਦਾ ਹੋ ਜਾਵੇ, ਜੇ ਉਹਦੇ ਕੇਸ ਨਾ ਕੱਟੇ ਜਾਣ ਤੇ ਉਹਨੂੰ ਸਾਰੇ ਸਰਦਾਰ ਜੀ ਆਖਣਗੇ। ਸੰਤ ਗਿਆਨੀ ਬਾਬਾ ਜਰਨੈਲ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਵੀ ਇਸ ਤੇ ਵਿਚਾਰ ਕਰਿਆ ਕਰਦੇ ਸੀ। ਆਮ ਕਰਕੇ ਪ੍ਰਚਲਿਤ ਹੈ ਉਹ ਵਾਲੀ ਵੀਡੀਓ ਵੀ ਜੇ ਭਾਈ ਇਹ ਲੋਕ ਕੇਸ ਨਾ ਕਟਾਉਣ, ਕੰਘੀ ਨਾ ਲਵਾਉਣ, ਉਸਤਰਾ ਨਾ ਲਵਾਉਣ ਤੇ ਇਹਨਾਂ ਨੂੰ ਵੀ ਲੋਕੀ ਸਰਦਾਰ ਜੀ ਆਖਣ। ਸੋ ਜਿਵੇਂ ਸਤਿਗੁਰੂ ਜੀ ਨੇ ਪੈਦਾ ਕੀਤਾ ਹੈ, ਉਵੇਂ ਹੀ ਰਹਿਣਾ, ਉਹਨੂੰ ਖਾਲਸਾ ਜੀ ਮਹਾਰਾਜ ਦੇ ਹੁਕਮ ਵਿੱਚ ਰਹਿਣਾ ਕਹਿੰਦੇ ਨੇ। ਹੁਣ ਦੇਖੋ, ਕੇਸ ਆ ਗਏ, ਥੋੜ੍ਹੇ ਜਿਹੇ ਵੱਡੇ ਹੋ ਗਏ ਤੇ ਕਟਾ ਤੇ, ਤੇ ਜਿਹੜੀਆਂ ਬਾਹਾਂ ਨਾਲ ਜੰਮੀਆਂ, ਜੇ ਹੱਥ ਜੰਮੇ ਨੇ, ਨਾਲ ਉਂਗਲਾਂ ਵੀ ਟੇਢੀਆਂ ਨੇ, ਲੱਤਾਂ ਟੇਢੀਆਂ, ਉਹ ਵੀ ਵੱਢ ਲਓ। ਉਹਨੂੰ ਕਿਉਂ ਨਹੀਂ ਕੋਈ ਵੱਢਦਾ? ਕਹਿੰਦੇ ਕੇਸ ਕੱਟਣ 'ਚ ਕਿਹੜਾ ਦਰਦ ਹੁੰਦਾ? ਭਾਈ ਉਹ ਤੁਹਾਨੂੰ ਨਹੀਂ ਹੁੰਦਾ, ਪਰ ਤੁਹਾਡੀ ਰੂਹ ਜਾਣਦੀ ਆ ਉਹ ਕਿਉਂ, ਉਹ ਕਾਹਦੇ ਵਾਸਤੇ ਤੁਹਾਡੇ ਸਰੀਰ ਨੂੰ ਲੱਗੇ ਨੇ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਕਹਿੰਦੇ ਨੇ, ਇੱਕ ਗੁਰਸਿੱਖ ਤੇ ਅਵਸਥਾ ਆਉਂਦੀ ਹੈ। ਇਹ ਖਾਲਸਾ ਜੀ ਤੁਹਾਡੀਆਂ ਜੀਭਾਂ ਨੇ ਜਿਨ੍ਹਾਂ ਨੂੰ ਅਸੀਂ ਕੱਟਦੇ ਹਾਂ।
ਇੱਕ ਤੇ ਜੀਭ ਸਾਡੇ ਮੁਖ ਵਿੱਚ ਹੈ ਜਿਹੜੀ ਲਤਰ ਲਤਰ ਚੱਲਦੀ ਹੈ ਸਾਰਾ ਦਿਨ, ਪਰ ਆ ਜਿਹੜੇ ਰੋਮ ਨੇ ਸਰੀਰ ਦੇ ਉੱਤੇ, ਕੇਸ ਨੇ ਜਿੰਨੇ ਵੀ, ਇਹ ਵੀ ਤੁਹਾਡੀਆਂ ਜੀਭਾਂ ਨੇ। ਇਹ ਕਿਸ ਵੇਲੇ ਕੰਮ ਕਰਦੀਆਂ, ਤੁਹਾਨੂੰ ਇੱਕ ਉਦਾਹਰਨ ਦੇ ਦੇਵਾਂ। ਉਵੇਂ ਤੇ ਚਲੋ ਇਹ ਬੋਲਦੇ ਨਹੀਂ, ਕਿਉਂਕਿ ਆਪਾਂ ਕਮਾਈ ਨਹੀਂ ਕਰਦੇ, ਬਿਨਾਂ ਕਮਾਈ ਤੋਂ ਇਹ ਬੋਲਦੇ ਨਹੀਂ। ਪਰ ਜੇ ਖਾਲਸਾ ਜੀ ਇਹਦਾ ਕੋਈ ਪ੍ਰਮਾਣ ਵੇਖਣਾ ਹੋਵੇ ਨਾ, ਤੇ ਕਈ ਵਾਰੀ ਬੰਦੇ ਨੂੰ ਬਹੁਤ ਖੁਸ਼ੀ ਹੋ ਜਾਂਦੀ ਚਿੱਤ ਵਿੱਚ, ਤੇ ਕਈ ਵਾਰੀ ਬੰਦੇ ਨੂੰ ਕੋਈ ਇਮੋਸ਼ਨਲ ਜਾਂ ਸੀਨ ਜਾਂ ਕੋਈ ਇਹੋ ਜਿਹੀ ਘਟਨਾ ਯਾਦ ਆ ਜਾਂਦੀ ਜਿਸ ਵੇਲੇ ਖਾਲਸਾ ਜੀ ਲੂੰ ਕੰਡੇ ਖੜੇ ਹੋ ਜਾਂਦੇ, ਕੇਸ ਜਿਹੜੇ ਖੜੇ ਹੋ ਜਾਂਦੇ। ਇਹਦੇ ਵਿੱਚ ਜਾਨ ਹੈ ਤੇ ਖੜੇ ਹੁੰਦੇ ਨੇ। ਇਹ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਹੈ। ਕਈ ਵਾਰੀ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ, ਕੇਸ ਖੜੇ ਹੋ ਜਾਂਦੇ। ਸੋ ਖਾਲਸਾ ਜੀ, ਉਹ ਬਾਹਾਂ ਹੱਥਾਂ ਦੇ ਜਿਹੜੇ ਕੇਸ ਖੜੇ ਹੁੰਦੇ, ਇਹਨਾਂ 'ਚ ਤਾਕਤ ਹੈ, ਇਹ ਜੀਂਦੇ ਜਾਗਦੇ ਨੇ। ਸੋ ਸਾਨੂੰ ਇਸ ਕਰਕੇ ਇਹ ਪ੍ਰਤੀਤ ਨਹੀਂ ਹੁੰਦਾ ਕਿਉਂਕਿ ਸਾਨੂੰ ਦੁੱਖ ਨਹੀਂ ਲੱਗਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਬਖਸ਼ਿਆ, ਪਰ ਖਾਲਸਾ ਜੀ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਨਹੀਂ ਮੰਨਦੇ। ਜੇ ਸਤਿਗੁਰੂ ਜੀ ਨੇ ਜਿਵੇਂ ਸਾਨੂੰ ਪੈਦਾ ਕੀਤਾ ਉਵੇਂ ਰਹੀਏ ਤੇ ਮਹਾਰਾਜ ਦੇ ਗੁਰਸਿੱਖ ਪੈਦਾ ਹੋਵਾਂਗੇ, ਅੰਮ੍ਰਿਤਧਾਰੀ ਪੈਦਾ ਹੋਵਾਂਗੇ। ਜੇ ਕੈਂਚੀ ਨਾ ਲਵਾਵਾਂਗੇ ਤਾਂ ਸਤਿਗੁਰੂ ਜੀ ਦੇ ਸਿੱਖ ਹੀ ਪੈਦਾ ਹੋਵਾਂਗੇ। ਸੋ ਕੇਸ ਕਤਲ ਕਰਨ ਨਾਲ ਜਾਂ ਮੂੰਹ ਬੀਬੀਆਂ ਵਰਗਾ ਬਣਾਉਣ ਨਾਲ ਖਾਲਸਾ ਜੀ ਕੋਈ ਸ਼ੋਹਰਤ ਨਹੀਂ ਮਿਲਦੀ, ਕੋਈ ਜ਼ਿੰਦਗੀ ਵਿੱਚ ਸੁੱਖ ਨਹੀਂ ਮਿਲਦਾ। ਐਵੇਂ ਬੰਦਿਆਂ ਨੂੰ ਇਹ ਭਰਮ ਹੀ ਪਿਆ ਹੋਇਆ। ਜਿਹੜਾ ਸ਼ੇਰ ਹੈ, ਹੁਣ ਸ਼ੇਰ ਨੂੰ ਮੁੰਨ ਦਿੱਤਾ ਜਾਵੇ ਤੇ ਖਾਲਸਾ ਜੀ ਸ਼ੇਰ ਤੇ ਸ਼ੇਰਨੀ ਦੀ ਪਛਾਣ ਕੀ ਹੈ? ਕੋਈ ਪਛਾਣ ਨਹੀਂ। ਸ਼ੇਰ ਦੀ ਪਛਾਣ ਹੀ ਤਾਂ ਆ ਕਿ ਉਹਦੇ ਮੂੰਹ ਤੇ ਵਾਲ ਨੇ, ਕੇਸ ਨੇ ਉਹਦੇ ਮੂੰਹ ਤੇ। ਸੋ ਇਸੇ ਪ੍ਰਕਾਰ ਮਨੁੱਖ ਜਿਹੜਾ ਨਰ ਹੈ ਜਾਂ ਮਾਦਾ ਹੈ ਜਾਂ ਇਸਤਰੀ ਪੁਰਸ਼ ਹੈ, ਸੋ ਖਾਲਸਾ ਜੀ ਪੁਰਸ਼ ਦੀ ਜਿਹੜੀ ਪਛਾਣ ਹੈ, ਪੁਰਸ਼ ਦੀ ਜਿਹੜੀ ਤਾਕਤ ਹੈ, ਉਹ ਮੁਖ ਤੇ ਦਾੜ੍ਹਾ ਤੇ ਸਿਰ ਤੇ ਕੇਸ ਮੁੱਛ ਹੈ। ਸੋ ਇਸੇ ਪ੍ਰਕਾਰ ਭਾਈ ਜੇ ਅਸੀਂ ਆਪਣੀ ਪਹਿਚਾਣ ਹੀ ਗਵਾ ਦਾਂਗੇ, ਹੁਣ ਕੋਈ ਬੰਦਾ ਕਿਤੇ ਪੜ੍ਹਦਾ, ਕਿਸੇ ਕਾਲਜ 'ਚ ਪੜ੍ਹਦਾ ਹੈ, ਤੇ ਖਾਲਸਾ ਜੀ ਉਹਦੇ ਕੋਲੇ ਪਾਸ ਹੈ ਅੰਦਰ ਜਾਣ ਦਾ ਐਂਟਰੀ ਵਾਸਤੇ, ਪਰ ਉਹ ਬੰਦਾ ਪਾਸ ਹੀ ਗਵਾ ਲਵੇ ਤੇ ਭਾਈ ਜਿੰਨੀ ਮਰਜ਼ੀ ਵਾਕਫੀ ਹੋਵੇ ਅੰਦਰ ਨਹੀਂ ਉਹ ਜਾਣ ਦਿੰਦੇ। ਸੋ ਇਸੇ ਪ੍ਰਕਾਰ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਲੋਕ ਪਰਲੋਕ ਵਿੱਚ ਸਫ਼ਰ ਕਰਨਾ ਹੈ ਖਾਲਸਾ ਜੀ, ਸਾਡੇ ਕੋਲੇ ਆਇਡੈਂਟੀ ਕਾਰਡ ਹੈ, ਮੋਹਰ ਹੈ ਗੁਰੂ ਕੀ। ਇਹ ਮੂੰਹ ਤੇ ਦਾੜ੍ਹਾ ਤੇ ਸਿਰ ਤੇ ਕੇਸ, ਇਹ ਗੁਰੂ ਕੀ ਮੋਹਰ ਹੈ ਸਾਡੇ ਕੋਲੇ। ਜਿਸ ਵੇਲੇ ਅਸੀਂ ਉੱਥੇ ਵੀ ਜਾਵਾਂਗੇ ਤਾਂ ਸਤਿਗੁਰੂ ਮਹਾਰਾਜ ਦਾ ਬਚਨ ਵੀ ਹੈ ਕਿ ਜੇ ਮੇਰਾ ਸਿੱਖ ਕਿਤੇ ਮਾੜੇ ਕਰਮ ਕਰਕੇ ਜਾਂ ਕਿਸੇ ਗਲਤੀ ਕਰਕੇ ਨਰਕਾਂ ਵਿੱਚ ਵੀ ਪੈ ਜਾਂਦਾ, ਅਸੀਂ ਉਹਨਾਂ ਦੀ ਕੇਸਾਂ ਦੀ ਮੋਹਰ, ਜਿਹੜੀ ਮਹਾਰਾਜ ਨੇ ਆਪਣੀ ਮੋਹਰ ਆਖੀ ਹੈ, ਉਹ ਕੇਸਾਂ ਦੀ ਮੋਹਰ ਵੇਖ ਕੇ ਮਹਾਰਾਜ ਕਹਿੰਦੇ ਉਹਨੂੰ ਕੱਢਾਂਗੇ। ਤੇ ਸਤਿਗੁਰੂ ਜੀ ਨੇ ਇਹ ਨਹੀਂ ਕਿਹਾ ਇੱਕ ਵਾਰੀ ਕੱਢਾਂਗੇ ਜਾਂ ਦੋ ਵਾਰੀ ਕੱਢਾਂਗੇ, ਮਹਾਰਾਜ ਕਹਿੰਦੇ 10,000 ਜਨਮ ਦਵਾਂਗੇ, 10,000 ਵਾਰ ਕੱਢਾਂਗੇ। ਜਿਹਦੇ ਸਿਰ ਤੇ ਕੇਸ ਹੋਣਗੇ ਉਹਨੂੰ 10,000 ਵਾਰ ਨਰਕਾਂ ਚੋਂ ਕੱਢ ਕੱਢ ਕੇ ਸਿੱਖਾਂ ਦੇ ਘਰ ਜਨਮ ਦਵਾਂਗੇ। ਪਰ ਜੇ ਉਹ ਫਿਰ ਵੀ ਨਾ ਟਲਿਆ, ਫਿਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਨਹੀਂ ਉਹਨੂੰ ਕੱਢਾਂਗੇ। ਸੋ ਏਡੀ ਵੱਡੀ ਕਿਰਪਾ ਕਲਗੀਧਰ ਸਵਾਮੀ ਜੀ ਨੇ ਕੀਤੀ ਹੈ। ਕੇਸ ਖਾਲਸਾ ਜੀ ਬਹੁਤ ਜ਼ਰੂਰੀ ਹੈ। ਇਸੇ ਕਰਕੇ ਸਾਡਾ ਜਿਹੜਾ ਪਹਿਲਾ ਤਖਤ ਹੈ ਉਹਦਾ ਨਾਂ ਕੇਸਗੜ੍ਹ ਸਾਹਿਬ ਹੈ।
ਸਾਡੇ ਪੰਜਾਂ ਕਕਾਰਾਂ ਦੇ ਵਿੱਚੋਂ ਪਹਿਲਾ ਕਕਾਰ ਜਿਹੜਾ ਹੈ ਉਹ ਕੇਸ ਹੈ। ਸੋ ਖਾਲਸਾ ਜੀ, ਇਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਜੀ ਦੀਆਂ ਖੇਡਾਂ ਹਨ। ਜਿਸ ਵੇਲੇ ਅੰਮ੍ਰਿਤ ਛਕਾਇਆ ਜਾਂਦਾ, ਕੇਸਾਂ ਵਿੱਚ ਜਲ ਪਾਇਆ ਜਾਂਦਾ। ਸੋ ਇਹ ਕੇਸ ਕਦੇ ਵੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਤੋਂ ਆਗਿਆ ਤੋਂ ਬਿਨਾਂ ਸਤਿਗੁਰੂ ਜੀ ਰਹਿਮਤ ਕਿਰਪਾ ਸਦਕਾ ਜਾਂ ਆਪਣੇ ਮਨ ਪਿੱਛੇ ਲੱਗ ਕੇ ਕਦੇ ਨਹੀਂ ਕਟਾਉਣੇ ਚਾਹੀਦੇ। ਆਪਾਂ ਮਨ ਪਿੱਛੇ ਲੱਗ ਕੇ ਕਟਾਉਂਦੇ ਹਾਂ। ਫਿਰ ਖਾਲਸਾ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਵੀ ਬੋਲ ਨੇ ਕਿ ਤੇਰੇ ਬੰਕੇ ਲੋਇਨ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਖਾਲਸਾ ਜੀ, ਉਹ ਲੰਮੇ ਵਾਲਾਂ ਵਾਲਾ ਵਾਹਿਗੁਰੂ ਹੈ, ਫਿਰ ਉਹਦੇ ਵਰਗਾ ਸਰੂਪ ਕਿਉਂ ਨਾ ਅਸੀਂ ਧਾਰਨ ਕਰੀਏ? ਜਿਵੇਂ ਦਾ ਸਾਡਾ ਪਿਓ ਹੈ ਉਵੇਂ ਦੇ ਅਸੀਂ ਉਹਦੇ ਬੱਚੇ ਬਣੀਏ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਤਾਂ ਕਹਿ ਰਹੇ ਨੇ ਭਾਈ ਕੇਸਾਧਾਰੀ ਹੋਵੋ, ਕੇਸ ਨਾ ਕਟਾਓ। ਕੇਸਾਂ ਦੀ ਬਹੁਤ ਮਹਾਨਤਾ ਹੈ। ਫਿਰ ਖਾਲਸਾ ਜੀ ਮਹਾਰਾਜ ਦੀ ਅੱਗੇ ਵਿਸਰ ਗਈ ਗੱਲ ਕਿ ਜੇ ਸਰੀਰ ਉੱਤੇ ਕੇਸ ਹੀ ਨਹੀਂ ਹੋਣਗੇ ਤੇ ਫਿਰ ਉਹ ਅਵਸਥਾ ਕਿੱਥੇ ਆਵੇਗੀ ਜਿੱਥੇ ਸਤਿਗੁਰੂ ਜੀ ਨੇ ਬੋਲ ਕੀਤਾ, ਬੋਲ ਬੋਲਿਆ ਕਿ ਗੁਰਮੁਖ ਰੋਮ ਰੋਮ ਹਰ ਧਿਆਵੈ। ਫਿਰ ਉਹ ਕਿੱਥੋਂ, ਉਹ ਜਦੋਂ ਕੇਸ ਹੀ ਨਹੀਂ ਛੱਡਣੇ ਸਰੀਰ ਦੇ ਉੱਤੇ। ਖਾਲਸਾ ਜੀ, ਇੱਥੋਂ ਤੱਕ ਵੀ ਕਈ ਬੰਦੇ ਨੇ ਜਿਹੜੀ ਆਪਣੀ ਛਾਤੀ ਤੋਂ ਕੇਸ ਕੱਟਦੇ, ਬਾਹਾਂ ਤੋਂ ਕੇਸ ਕੱਟਦੇ, ਲੱਤਾਂ ਤੋਂ ਕੇਸ ਕੱਟਦੇ। ਇਹੋ ਜਿਹੇ ਮੂਰਖ, ਇਹੋ ਜਿਹੇ ਨਾਮਰਦ ਲੋਕ ਪਤਾ ਨਹੀਂ ਕਿੱਥੋਂ ਧਰਤੀ ਤੇ ਪੈਦਾ ਹੋਏ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮਰਦਾਂ ਨੂੰ ਚੀਜ਼ ਦਿੱਤੀ ਹੈ ਖਾਲਸਾ ਜੀ। ਛਾਤੀ ਤੇ ਕੇਸ ਆਉਣੇ ਮਰਦਾਂ ਦੀ ਨਿਸ਼ਾਨੀ ਹੈ। ਸੋ ਸਾਡੇ ਵਿੱਚ ਬਹੁਤੇ ਲੋਕ ਇਹੋ ਜਿਹੇ ਨੇ ਹੀਜੜੇ ਬਣਨਾ ਚਾਹੁੰਦੇ, ਸੋ ਮਹਾਰਾਜ ਦਾ ਬੋਲ ਨਹੀਂ ਕੋਈ ਕਮਾਉਂਦਾ। ਸੋ ਖਾਲਸਾ ਜੀ ਮਹਾਰਾਜ ਕਹਿੰਦੇ ਇੱਕ ਅਵਸਥਾ ਗੁਰਮੁਖ ਤੇ ਆਉਂਦੀ ਜਿਸ ਵੇਲੇ ਆਪਾਂ ਨਾਮ ਜਪਦੇ ਹਾਂ, ਜਿਸ ਵੇਲੇ ਕਮਾਈ ਕਰਦੇ ਹਾਂ, ਫਿਰ ਖਾਲਸਾ ਜੀ ਇੱਕ ਨਾ ਇੱਕ ਦਿਨ ਉਹ ਖੇਡ ਬਣਦੀ ਹੈ ਜਿੱਥੇ ਰੋਮ ਰੋਮ ਵੀ ਵਾਹਿਗੁਰੂ ਵਾਹਿਗੁਰੂ ਕਰਦਾ। ਕਰੋੜਾਂ ਜੀਭਾਂ ਇਕੱਠੀਆਂ ਵਾਹਿਗੁਰੂ ਵਾਹਿਗੁਰੂ ਕਰਦੀਆਂ ਨੇ, ਉਹ ਸਾਰੇ ਰੋਮ ਬੋਲਦੇ ਨੇ ਜਿੱਥੇ ਸਤਿਗੁਰੂ ਜੀ ਦਾ ਬੋਲ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰਮੁਖ ਤੇ ਇਹੋ ਜਿਹੀ ਅਵਸਥਾ ਵੀ ਆਉਂਦੀ ਹੈ ਕਿ ਰੋਮ ਰੋਮ ਨਾਮ ਜਪਦਾ, ਰੋਮ ਰੋਮ ਨਾਮ ਜਪਦਾ, ਜੀਭਾਂ ਬਣ ਜਾਂਦੀਆਂ। ਇੱਕ ਦੋ ਜੀਭੋ ਲੱਖ ਹੋਹੇ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸੋ ਗੁਰੂ ਸਾਹਿਬ ਦੀ ਕਿਰਪਾ ਵਰਤਦੀ ਹੈ, ਫਿਰ ਕੇਸ ਨਾਲ ਬੋਲਦੇ ਨੇ, ਸੰਗਤ ਹੁੰਦੀ ਹੈ ਰੂਹ ਦੀ। ਸੋ ਖਾਲਸਾ ਜੀ, ਇਸ ਕਰਕੇ ਕੇਸ ਬਹੁਤ ਜ਼ਰੂਰੀ ਨੇ, ਅਤ ਜ਼ਰੂਰੀ ਨੇ, ਕੇਸਾਧਾਰੀ ਹੋਈਏ। ਇਹ ਕੇਸਾਂ ਬਦਲੇ ਭਾਈ ਤਾਰੂ ਸਿੰਘ ਸਾਹਿਬ ਜੀ ਨੇ ਖੋਪਰ ਲੁਹਾ ਲਿਆ ਸੀ ਖਾਲਸਾ ਜੀ। ਆਪਣਾ ਸਿਰ ਲੁਹਾਉਣਾ ਮਾੜੀ ਮੋਟੀ ਗੱਲ ਨਹੀਂ, ਰੰਬੀ ਨਾਲ ਖੋਪਰ ਲੱਥ ਗਿਆ ਸੀ ਸਾਰਾ, ਪਰ ਕੇਸ ਨਹੀਂ ਸੀ ਕਤਲ ਕਰਵਾਏ। ਸੋ ਐਸੇ ਗੁਰਮੁਖ ਪਿਆਰਿਆਂ ਨੂੰ ਸਦਾ ਨਮਸਕਾਰ ਹੈ ਜਿਨ੍ਹਾਂ ਨੇ ਸਤਿਗੁਰ ਦੀ ਸਿੱਖੀ ਕਮਾਈ ਹੈ। ਤੇ ਸਾਡੇ ਲੋਕ ਖਾਲਸਾ ਜੀ ਤਰਕ ਵਿਤਰਕ ਕਰਦੇ ਨੇ, ਕੇਸਾਂ ਨੂੰ ਕੀ ਕਰਨਾ ਰੱਖ ਕੇ, ਇਹਦਾ ਕੀ ਫਾਇਦਾ, ਉਹ ਐਵੇਂ ਗੱਲਾਂ ਬਣੀਆਂ, ਮਨ ਸਾਫ਼ ਹੋਣਾ ਚਾਹੀਦਾ, ਕੇਸਾਧਾਰੀ ਹੋਣ ਦੀ ਲੋੜ ਨਹੀਂ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਮਨ ਬਹੁਤ ਗੰਦਾ ਸੀ ਭਾਈ। ਕਲਗੀਧਰ ਪਾਤਸ਼ਾਹ ਜੀ ਦਾ ਜਿਹੜਾ ਸੀਗਾ ਮਨ ਸੀਗਾ, ਉਹ ਬਹੁਤ ਵਿਕਾਰਾਂ ਨਾਲ ਭਰਿਆ ਹੋਇਆ ਸੀ, ਤਾਂਹੀਓ ਸਤਿਗੁਰੂ ਜੀ ਨੇ ਅੰਮ੍ਰਿਤ ਛਕਿਆ। ਹੁਣ ਕਈਆਂ ਨੂੰ ਕਹੀਏ ਅੰਮ੍ਰਿਤ ਛਕ ਲਓ ਭਾਈ, ਨਾਮ ਜਪੋ, ਉਹ ਕਹਿੰਦੇ ਅੰਮ੍ਰਿਤ ਛਕਣ ਦੀ ਕੀ ਲੋੜ ਆ, ਮਨ ਸੱਚਾ ਹੋਣਾ ਚਾਹੀਦਾ। ਤੁਹਾਡਾ ਕਹਿਣ ਦਾ ਮਤਲਬ ਕੀ ਵੀ ਕਲਗੀਧਰ ਪਾਤਸ਼ਾਹ ਦਾ ਮਨ ਗੰਦਾ ਸੀ? ਸੋ ਸਤਿਗੁਰੂ ਜੀ ਨੇ ਖਾਲਸੇ ਦੇ ਅੱਗੇ ਬੀਰ ਆਸਣ ਲਾ ਕੇ ਤੇ ਮਹਾਰਾਜ ਜੀਆਂ ਨੇ ਹੱਥ ਅੱਡ ਕੇ, ਝੋਲੀ ਅੱਡ ਕੇ ਅੰਮ੍ਰਿਤ ਦੀ ਦਾਤ ਮੰਗੀ ਸੀ।
ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਵੱਡੇ ਬਣਨਾ ਚਾਹੁੰਦੇ। ਭਾਈ ਜਿੰਨਾ ਸੁੱਚਾ ਜੀਵਨ ਸਤਿਗੁਰ ਕਲਗੀਧਰ ਸਵਾਮੀ ਜੀ ਦਾ ਹੈ, ਕਿਸੇ ਪੀਰ ਪੈਗੰਬਰ ਔਲੀਏ ਦਾ ਨਹੀਂ, ਕਿਸੇ ਦੇਵੀ ਦੇਵਤੇ ਦਾ ਨਹੀਂ। ਜਿੱਡਾ ਸਮਰੱਥ ਸਤਿਗੁਰੂ ਜੀ ਦਾ ਓਰਾ ਹੈ, ਜਿੱਡੇ ਸਤਿਗੁਰ ਸਮਰੱਥ ਹਨ, ਓਡਾ ਸਮਰੱਥ ਦੁਨੀਆ ਤੇ ਹੋਰ ਕੋਈ ਨਾ ਹੈ, ਨਾ ਇਸ ਟਾਈਮ ਮੌਜੂਦ ਹੈ, ਨਾ ਹੈਗਾ ਸੀ ਤੇ ਨਾ ਹੋ ਸਕਦਾ। ਸੋ ਉਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕੇਸਾਧਾਰੀ ਹੋਏ, ਮਹਾਰਾਜ ਅੰਮ੍ਰਿਤਧਾਰੀ ਹੋਏ। ਫਿਰ ਖਾਲਸਾ ਜੀ ਸਾਨੂੰ ਪਤਾ ਨਹੀਂ ਕਿਹੜੀ ਬਿਮਾਰੀ ਹੈ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਦਾ ਹੁਕਮ ਨਹੀਂ ਮੰਨ ਸਕਦੇ। ਡੇਰਿਆਂ ਤੇ ਚਲੇ ਜਾਓ, ਬਾਬਿਆਂ ਕੋਲ ਚਲੇ ਜਾਓ, ਲੰਡਿਆਂ ਪਖੰਡਿਆਂ ਕੋਲੇ, ਉਹ ਬਾਬਾ ਕਹਿੰਦਾ ਇੱਥੇ ਐਂ ਕਰ ਲਈਂ, ਉਹ ਉਸੇ ਵੇਲੇ ਹੋ ਜਾਂਦਾ। ਕੋਈ ਐਵੇਂ ਲੁੱਚਾ ਜਿਹਾ ਬੰਦਾ ਖਾਲਸਾ ਜੀ ਪਖੰਡੀ ਜਿਹਾ ਘਰ ਆ ਜਾਵੇ, ਉਹ ਕਹਿ ਦੇਵੇ ਨਾ ਬੀਬਾ ਤੇਰੇ ਘਰੇ ਆਹ ਸ਼ੈ ਵਾ ਤੇ ਤੂੰ ਇਹ ਕੰਮ ਕਰਿਆ ਕਰ ਰੋਜ਼, ਖਾਲਸਾ ਜੀ ਉਹ ਰੋਜ਼ ਕਰਨ ਲੱਗ ਪੈਂਦੀਆਂ ਬੀਬੀਆਂ। ਪਰ ਕਲਗੀਧਰ ਸੁਆਮੀ ਕਹਿਣ ਡੇ ਪੰਜ ਬਾਣੀਆਂ ਸਵੇਰੇ, ਦੋ ਬਾਣੀਆਂ ਸ਼ਾਮ ਨੂੰ ਨਿੱਤ ਪੜ੍ਹ, ਤੇਰੇ ਘਰ ਖੁਸ਼ੀਆਂ ਜ਼ਰੂਰ ਆਉਣਗੀਆਂ। ਨਾਗਾ ਨਾ ਪਾਈਂ, ਦਿਨ ਵੇਲੇ ਸੁਖਮਨੀ ਸਾਹਿਬ ਦਾ ਜਾਪ ਕਰੀਂ, ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਵਾਹਿਗੁਰੂ ਜਪਦੇ ਰਹੋ, ਜਿੱਥੇ ਜਾਣਾ ਅਰਦਾਸ ਕਰਕੇ ਜਾਓ, ਤੁਹਾਡਾ ਕਾਰਜ ਫਤਿਹ ਹੋਵੇਗਾ। ਉਹ ਸਤਿਗੁਰੂ ਜੀ ਦੇ ਬੋਲ ਕਦੇ ਮੰਨਣੇ ਹੀ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੇ ਬੋਲ ਨਹੀਂ ਕਮਾਉਣੇ। ਸੋ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਫਿਰ ਪ੍ਰਾਪਤ ਹੁੰਦੀਆਂ ਜੇ ਕੇਸਾਧਾਰੀ ਹੋਵਾਂਗੇ। ਸੋ ਇੱਕ ਹੀ ਪ੍ਰਸ਼ਨ ਦਾ ਭਾਈ ਵਿਚਾਰ ਆਪਾਂ ਕੀਤੀ ਹੈ ਵੀ ਕੇਸਾਧਾਰੀ ਹੋਣਾ ਬਹੁਤ ਜ਼ਰੂਰੀ ਹੈ ਖਾਲਸਾ ਜੀ। ਕੇਸਾਂ ਤੋਂ ਬਿਨਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।